ਬਹੁਤ ਪ੍ਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ ਤੇ ਉਹਨਾਂ ਨੂੰ ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ 2021 ਚ ਇਹਨੂੰ ਪਹਿਲੇ ਅਸੀਂ ਸੈਂਟਰ ਭੇਜਿਆ। ਉਥੇ ਰਿਹਾ 3 ਮਹੀਨੇ 3 ਮਹੀਨੇ ਆ ਕੇ ਇਹਨੇ ਫਿਰ ਇਹਨਾਂ ਦੀ ਡੈਥ ਤੋਂ ਐਂਡ ਹੋ ਗਈ ਫਿਰ ਤਾਈ ਤੇ ਇਹਨੇ ਫਿਰ ਨਸ਼ਾ ਸ਼ੁਰੂ ਕਰ ਦਿੱਤੇ ਤੇ ਨਸ਼ਾ ਸ਼ੁਰੂ ਕਰ ਦਿੱਤੇ ਤੇ ਫਿਰ ਉਹੀ ਹਰਕਤਾਂ ਸਮਾਨ ਤੋੜਨਾ ਗਾਲਾਂ ਕੱਢਣੀਆਂ ਇਹ ਉਹ ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫਿਰ ਇੱਕ ਵਾਰੀ ਦਾ ਨਸ਼ਾ ਛੁਡਾ ਦੇ ਇਹ ਤੈਨੂੰ ਸੈਂਟਰ ਭੇਜ ਦਈਏ। بس ਫਰਵਰੀ ਤੋਂ ਜੂ ਐਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਮੈਨੂੰ ਮੈਨੂੰ ਆਪਣਾ ਐਨੇ ਐਨਾ ਟੌਰਚਰ ਕਰਨਾ ਦਿਨ ਚੜਨਾ 4-5 ਵਜੇ ਮੈਨੂੰ ਉਠ ਉਠ ਮੇਰੇ ਸਾਹਮਣੇ ਕੁਰਸੀ ਪਈ ਉਹਨ 200 ਤੇ ਬੈਈ ਜਾਂਦਾ ਸੀ ਤੇ ਆਪਣਾ ਟੌਰਚਰ ਗਾ ਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ ਇੰਨੀਆਂ ਤੇ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ ਮੈਨੂੰ ਮੈਨੂੰ ਕੋਲ ਇੰਨਾ ਘੜ ਕੇ ਦਿੱਸ ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ ਕਿਸੇ ਦਾ ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਂ ਲੱਗਦਾ ਸੀ ਮੈਂ ਮਾਰੀ ਜਾਣਾ ਮੈਂ ਜ਼ਿੰਦਗੀ ਚ ਕਦੀ ਇੱਕ ਦਵਾਈ ਨਹੀਂ ਸਖਾਦੀ ਐਨਾ ਐਨਾ ਮੈਨੂੰ ਟੌਰਚਰ ਇੰਨੀਆਂ ਨਹੀਂ ਗੰਦੀਆਂ ਗਾਲਾਂ ਰੋਜ਼ ਥੁੱਕਾਂ ਪਾਣੀਆਂ ਡੁੱਬ ਮਾਰ ਐਚ ਸਰੂਪ ਨਾ ਕਰ ਡੁੱਬ ਮਾਰਿਆ ਰੇ ਮੈਂ ਕਿਹਾ ਅੱਛਾ ਕੋਈ ਗੱਲ ਨਹੀਂ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ ਮੇਰੇ ਤੇ ਕਿਉਂ ਮੇਰੀ ਨੂੰ ਮੇਰਾ ਕੋਈ ਨਹੀਂ ਆਂਦਾ ਸਿਰਫ ਰਗਵ ਆਇਆ ਇੱਕ ਦੋ ਵਾਰੀ ਗਾਲਾਂ ਉਹਨੂੰ ਵੀ ਕਹਿਣਾ ਹੈਲੋ ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਆਂ ਕਰ ਉਹਨੂੰ ਗਾਲਾਂ ਕੱਢ ਕੱਢ ਕੇ ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਆਂ ਗਾਲਾਂ ਤੂੰ ਕਿਉਂ ਨਹੀਂ ਤੂੰ ਆ ਰਿਹਾ ਆ ਵਜਾ ਹੁਣ ਆਪਣੀ ਮਾਂ ਨੂੰ ਤੇ ਮੈਂ ਕਹਣਾ ਰਗੂ ਨਾ ਹੀ ਐ ਬੜਾ ਤਾਕਤਵਰ ਐ ਵੀ ਤੇਰੀਆਂ ਲਕੰਦਾ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੰਡ ਦੇਵਾਂਗਾ ਅਮ ਰੋਜ਼ ਫੇਰੇ ਬਸ ਸਾਰੇ ਘਰ ਦੇ ਬੱਤੀਆਂ ਜਗਾਣੀਆਂ ਚੱਲ ਚੱਲ ਉਠ ਉਠ ਤੂੰ ਐ ਸਾਈਨ ਕਰਨੇ ਕਿ ਨਹੀਂ ਕਰਨੇ ਮੇਰਾ ਮੂੰਹ ਦੇਖਣਾ ਮੈਂ ਕਹਿੰਨ ਨਨੇ ਐਨੇ ਚੁੱਕ ਗਏ ਸੀੜੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ ਤਿੰਨਾਂ ਕਮਰਿਆਂ ਦੀਆਂ ਚੈੱਕ ਤੇ ਸਾਈਨ ਕਰਾਂਦਾ ਸੀ ਨਾ ਕਿ ਬਈ ਉਹਰੇ ਚੋਂ ਪੈਸਾ ਲੈਣਾ ਹੈ ਬੈਂਕ ਚੋਂ ਪੈਸਾ ਲੈਣਾ ਕਿੰਨੇ ਚੈੱਕ ਤੇ ਤੁਸੀਂ ਸਾਈਨ ਕੀਤੀ ਹੈ ਜੀ ਇਹਦੇ ਚ 4-5 ਚੈੱਕ ਤੇ ਹੋਣਗੇ ਕਿੰਨੀ ਕੀ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀ ਹੈ ਰਾਜੀ ਨਹੀਂ ਡਰਾ ਡਰਾ ਕੇ ਤਮ ਕਾ ਤਮ ਕਾ ਆ ਕੇ ਕੰਮ ਕਰਨਾ ਤੂੰ ਮੈਂ ਦੀ ਸ਼ਕਲ ਦੇਖਣੀ ਐ ਦੀ ਅੱਖਾਂ ਦੇਖਣੀ ਆ ਮੈਂ ਕਹਿੰਨਾ ਹਾਂ ਹਾਂ ਕਰਨਾ ਜੇ ਨਾ ਕਰਦੇ ਸੇ ਚੁੱਕ ਚੁੱਕ ਕੇ ਚੀਜ਼ਾਂ ਟੇਬਲ ਦੀਆਂ ਡਾਈਨਿੰਗ ਟੇਬਲ ਦੀਆਂ ਮੇਰੀਆਂ ਕੁਰਸੀਆਂ ਕਿ ਸ਼ੀਸ਼ੇ ਦੀ ਸ਼ੀਸ਼ੇ ਦੀਆਂ ਟੇਬਲਾਂ ਕੀ ਫ੍ਰਿਜ ਜਿੱਕੀ ਯਾਨੀ ਸਾਰਾ ਕੁਛ ਪਨ ਸੁੱਟ ਸੁੱਟਿਆ ਤੇ ਉਹਨਾਂ ਨੂੰ ਵੀ ਐਨੇ ਗਾਲਾਂ ਕੱਢੀਆਂ ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ ਉਹਨ ਕਹਿੰਦੇ ਸੀ ਜੈ ਮਾਤਾ ਦੇ ਬੋਲੋ ਤੁਸੀਂ ਤੁਹਾਡੇ ਜਿਹੜੇ ਗੁਰੂ ਹੈਗੇ ਉਹਨਾਂ ਨੂੰ ਗਾਲਾਂ ਗੁੱਲਾਂ ਕੱਢੀਆਂ ਇਹਨਾਂ ਨੇ ਉਹਨਾਂ ਮੈਂ ਠੁੱਡ ਮਾਰਦਾ ਸੀਗਾ ਇਸ ਤਰ੍ਹਾਂ ਕਿ ਬਈ ਉਠ ਉਠ ਸਵੇਰੇ ਉਠ ਤੇ ਮੁੱਕਾ ਮਾਰੇ ਇੱਕ ਵਾਰੀ ਮੈਂ ਗਿਆ ਤੇ ਮੈਂ ਚੱਲੀਆਂ ਦਿਖਾਣ ਮੇਰੇ ਨੀਲ ਪੈ ਗਿਆ ਮਤਲਬ ਮੇਰੇ ਪਾਪ ਦਰਦ ਕੰਦਾ ਜਾ ਜਾ ਸਾਰੀ ਪੁਲਿਸ ਮੇਰੇ ਮੇ ਖਰੀਦੀ ਹੋਈ ਆ ਮੈਂ ਮੈਂ ਸੁਮント ਰਹਾ ਨਾ ਮੇਰੇ ਹਸਬੰਡ ਦੀ ਡੈਥ 2023 21 ਜਨਵਰੀ 2023 ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ 2019 ਤੋਂ ਆਇਆ ਸੀ ਚੰਡੀਗੜ੍ਹ ਤੋਂ ਟੰਡੀਗੜ ਤੋਂ ਆ ਗਿਆ ਤੇ ਅਸੀਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ ਤੇ ਉਹਨਾਂ ਨੂੰ ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ 2021 ਚਾਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਆਪਣਾ ਜਲੰਧਰ ਦੇ ਅੱਗੇ ਤੇ ਉੱਥੇ ਇਹ ਰਿਆ ਆ ਕੇ ਆਂਦੇ ਉੱਥੇ ਰਿਹਾ 3 ਮਹੀਨੇ 3 ਮਹੀਨੇ ਆ ਕੇ ਇਹਨੇ ਫਿਰ ਅਹ ਅਨਾਂ ਦੀ ਡੈਥ ਤੋਂ ਐਂਡ ਹੋ ਗਈ ਫਿਰ ਤਈਚ ਤੇ ਐਨੇ ਫੇਰ ਨਸ਼ੇ ਸ਼ੁਰੂ ਕਰ ਦਿੱਤੇ ਤੇ ਨਸ਼ੇ ਸ਼ੁਰੂ ਕਰ ਦਿੱਤੇ ਤੇ ਫੇਰ ਕੋਈ ਹਰਕਤਾਂ ਸਮਾਨ ਤੋੜਨਾ ਗਾਲਾਂ ਕੱਢਣੀਆਂ ਇਹ ਵੋ ਫੇਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫੇਰ ਇੱਕ ਵਾਰੀ ਦਾ ਨਸ਼ਾ ਛੁਡਾ ਦੇਈਏ ਤੇ ਇਹਨੂੰ ਸੈਂਟਰ ਭੇਜ ਦਈਏ ਉੱਥੇ ਭੇਜਿਆ ਉੱਥੋਂ ਆ ਆ ਗਿਆ ਫੇਰ ਮੈਨੂੰ ਦਾਖਲ ਕਰਾਇਆ ਇੱਥੇ ਪਾਟਿਆ ਨਰਸਿੰਗ ਪਾਟਿਆ ਨਿਊ ਸੈਂਟਰ ਸਾਈਕੀਆਟਰੀ ਇਹ 2023 ਦੀ 2023 ਜੂਨ ਦੀ 2023 ਅਕਤੂਬਰ ਦੀ ਉੱਥੇ 7 ਦਿਨ ਰਿਹਾ ਫਿਰ ਘਰ ਆ ਕੇ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੁ ਪਰ ਦਿੱਤੀਆਂ ਇਹਨੂੰ ਦਵਾਈਆਂ ਠੀਕ ਰਿਹਾ ਜਦੋਂ 2005 ਚੜਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਯੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ ਮੈਂ ਕਿਹਾ ਰਾਏ ਤੂੰ ਕਿਉਂ ਐਸਾ ਬੇਟਾ ਬੋਲਣਾ ਸਵਾ ਸਾਲ ਤੂੰ ਬੜਾ ਠੀਕ ਰਿਹਾ ਨਹੀਂ ਮਮਾ ਮੇਰੀ ਐਸਾ ਹੀ ਆਦਤ ਹੈ ਮੈਂ ਕਿਹਾ ਅੱਛਾ ਬਸ ਫਰਵਰੀ ਤੋਂ ਜੂ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਮੈਨੂੰ ਮੈਨੂੰ ਆਪਣਾ ਇਹਨੇ ਇਹਨਾਂ ਟੌਰਚਰ ਕਰਨਾ ਦਿਨ ਚੜਨਾ 4-5 ਵਜੇ ਮੈਨੂੰ ਉਠ ਉਠ ਮੇਰੇ ਸਾਹਮਣੇ ਕੁਰਸੀ ਪਈ 2900 ਤੇ ਬੈਈ ਜਾਂਦਾ ਸੀ ਤੇ ਆਪਣਾ ਟੌਰਚਰ ਗਾ ਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ ਇੰਨੀਆਂ ਕਿ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ ਹਾਰ ਕੇ ਮੈਨੂੰ ਇਹ ਵੀ ਗੱਲ ਕੱਢੀ ਤੇ ਫੇਰ ਮੈਂ ਕਿੰ ਚੱਲੂ ਕੋਈ ਗੱਲ ਨਹੀਂ ਮੈਂ ਦੇ ਕੋਲ ਨੱਕ ਡਰ ਕੇ ਇਸ ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ ਕਿਸੇ ਦਾ ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਂ ਲੱਗਦਾ ਸੀ ਮੈਂ ਮਾਰੀ ਜਾਣਾ ਫਿਰ ਮੈਂ ਡਾਕਟਰ ਇੱਥੇ ਹਰਾਂ ਨਿਊਰੋ ਦਾ ਡਾਕਟਰ ਡਾਕਟਰ ਮੈਨੂੰ ਨਾ ਪੁਲਾ ਮੈਡੀਕਲ ਹਸਪੀਟਲ ਦੇ ਸਾਹਮਣੇ ਵਿਕਾਸ ਸ਼ਰਮਾ ਉਹਨੂੰ ਦਿਖਾਇਆ ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਕ ਪਟਿਆ ਹਸਪੀਟਲ ਦਾ ਹਾਰਟ ਸਪੈਸ਼ਲਿਸਟ ਹੈ ਉਹਨਾਂ ਨੂੰ ਦਿਖਾਇਆ ਤੇ ਉਹ ਕੰਦੇ ਉਹਨਾਂ ਨੇ ਮੇਰੀ ECG ਵੀ ਕੀਤੀ ਉਹ ਵੀ ਕੀਤੀ ਕੰਦੇ ਆਂਟੀ ਸੋਚਿਆ ਨਾ ਕਰੋ ਦਿਮਾਗ ਤੇ ਪ੍ਰੈਸ਼ਰ ਹੈਗਾ ਤੁਹਾਡਾ ਫਿਰ ਮੈਂ ਠੀਕ ਨਹੀਂ ਹੋਈ ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ ਮੈਂ ਜ਼ਿੰਦਗੀ ਚ ਕਦੀ ਇੱਕ ਦਵਾਈ ਨਹੀਂ ਸਖਾਦੀ ਇੰਨੇ ਇੰਨੇ ਮੈਨੂੰ ਟੌਰਚਰ ਇੰਨੀਆਂ ਗੰਦੀਆਂ ਗਾਲਾਂ ਰੋਜ ਥੁੱਕਾਂ ਪਾਣੀਆਂ ਡੁੱਬ ਮਾਰ ਐਚ ਸਰੂਪ ਨਾ ਕਾ ਡੁੱਬ ਮਾਰਿਆ ਰੇ ਮੈਂ ਕਿਹਾ ਅੱਛਾ ਕੋਈ ਗੱਲ ਨਹੀਂ ਮੈਂ ਡਰ ਡਰ ਕੇ ਐਦੇ ਕੋਲ ਜੇ ਮੇਰੇ ਘਰ ਕੋਈ ਮੇਰੇ ਪਰਿਸ਼ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ ਮੇਰੇ ਪੇ ਕਿਉ ਮੇਰੀ ਨੂੰ ਮੇਰਾ ਕੋਈ ਨਹੀਂ ਆਂਦਾ ਸਿਰਫ ਰਗਵ ਆਇਆ ਇੱਕ ਦੋ ਵਰੀ ਗਾਲਾਂ ਉਹਨੂੰ ਵੀ ਕਹਿਣਾ ਹੈ ਲੋ ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਆਂ ਕਰ ਉਹਨੂੰ ਗਾਲਾਂ ਕੱਢ ਕੱਢ ਕੇ ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਆਂ ਗਾਲਾਂ ਹੁਣ ਕਿਉ ਨਹੀਂ ਤੂੰ ਆ ਰਿਹਾ ਆ ਬਚਾ ਹੁਣ ਆਪਣੀ ਮਾਂ ਨੂੰ ਤੇ ਮੈਂ ਕਹਿੰਨਾ ਰਗੂ ਨਾ ਹੀ ਐ ਬੜਾ ਤਾਕਤਵਰ ਐ ਵੀ ਤੇਰੀਆਂ ਲਕੰਦਾ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੰਡ ਦੇਵਾਂਗਾ ਅਰੇ ਰਗੂ ਕੌਣ ਦੀ ਇਹ ਰਗੂ ਮੇਰਾ ਛੋਟਾ ਬੇਟਾ ਚੰਡੀਗੜ੍ਹ ਰਹਿੰਦਾ ਹੈ ਫੇਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਈ ਮੈਂ ਇੰਨੀ ਦੁਖੀ ਹੋ ਗਈ ਮੈਨੂੰ ਮੈਨੂੰ ਲੱਗੇ ਕਿ ਮੈਂ ਮਾਰੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ ਤੇ ਫੇਰ ਇਹਨੇ ਰੋਜ਼ ਫੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ ਚੱਲ ਚੱਲ ਉਠ ਉਠ ਤੂੰ ਐ ਸਾਈਨ ਕਰਨੇ ਕਿ ਨਹੀਂ ਕਰਨੇ ਮੇਰਾ ਮੂੰਹ ਦੇਖਣਾ ਮੈਂ ਕਹਿੰਨ ਨੇ ਐਨੇ ਚੁੱਕ ਗਏ ਸੀੜੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ ਤਿੰਨਾਂ ਕਮਰਿਆਂ ਦੀਆਂ ਮਾਤਾ ਜੀ ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ ਤੋਂ ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਈ ਓਰ ਐਚਓ ਪੈਸਾ ਲੈਣਾ ਹੈ ਬੈਂਕ ਚੋਂ ਪੈਸਾ ਲੈਣਾ ਕਿੰਨੇ ਚੈੱਕ ਦੇ ਉੱਪਰ ਤੁਸੀਂ ਸਾਈਨ ਕੀਤੇ ਆ ਜੀ ਇਹਦੇ ਚ 4-5 ਚੈੱਕ ਤੇ ਹੋਣਗੇ ਲੁੱਟ ਕਿੰਨੀ ਕੀ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀ ਹੈ ਰਾਜੀ ਜੀ ਅ ਮੇਰਾ ਖਿਆਲ ਹੈ ਉਸ ਤਰ੍ਹਾਂ ਤੇ ਇਹ ਕਾਫੀ ਲੈ ਕੇ ਜਾ ਚੁੱਕਾ ਹੁਣ ਮੈਨੂੰ ਬਾਬਾ ਦੇ ਹੁੰਦੇ ਵੀ ਲਿੱਤੀ ਬਾਬਾ ਤੇ ਬਾਅਦ ਤੋਂ ਵੀ ਲਿੱਤੀ ਆਨੇ ਤੇ ਮੈਂ ਕਿਹਾ ਹੁਣਾ ਛੋਟੇ ਦਾ ਵੀ ਤੇ ਵਿੱਚ ਹਿੱਸਾ ਦਾ ਪਹਿਲੇ ਉਹਨੂੰ ਵੀ ਤੇ ਦੇ ਦੀਏ ਨਾ ਤੂੰ ਸਾਈਨ ਕਰਾਨਾ ਜੋ ਵੀ ਹੈ ਜੜੀ ਵੀ ਤੂੰ ਲੈਣਾ ਚੀਜ਼ ਉਹ ਛੋਟੇ ਨੂੰ ਵੀ ਤੇ ਦੇਣੀਆਂ ਨਾ ਉਹਨੇ ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜਪ ਕਰ ਲਵਾਂ ਤੇ ਮੈਂ ਕਿਹਾ ਜਿਹੜਾ ਮੈਨੂੰ ਡਰਾ ਡਰਾ ਕੇ ਤਮਕਾ ਤਮਕਾ ਆ ਕੇ ਇਹ ਕੰਮ ਕਰਨਾ ਹੈ ਤੂੰ ਤੇ ਮੈਂ ਦੀ ਸ਼ਕਲ ਦੇਖਣੀ ਹੈ ਦੀ ਅੱਖਾਂ ਦੇਖਣੀ ਆ ਮੈਂ ਕਹਿੰਨਾ ਹਾਂ ਹਾਂ ਕਰਨਾ ਜੇ ਨਾ ਕਰਦੇ ਸੇ ਚੁੱਕ ਚੁੱਕੇ ਚੀਜ਼ਾਂ ਟੇਬਲ ਦੀਆਂ ਡਾਈਨਿੰਗ ਟੇਬਲ ਦੀਆਂ ਮੇਰੀਆਂ ਕੁਰਸੀਆਂ ਕੀ ਸ਼ੀਸ਼ੇ ਦੀ ਸ਼ੀਸ਼ੇ ਦੀਆਂ ਟੇਬਲਾਂ ਕੀ ਫ੍ਰਿਜ ਦੀ ਕਿੰਨੇ ਸਾਰਾ ਕੁਝ ਪਨ ਸੁੱਟ ਸੁੱਟਿਆ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਉੱਪਰ ਕੋਈ ਸ਼ਿਕਾਇਤ ਦਿੱਤੀ ਗਈ ਹੈ ਇਸ ਮਾਮਲੇ ਦੇ ਵਿੱਚ ਹਾਂਜੀ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਆਪਣੇ ਬੇਟੇ ਦੇ ਉੱਪਰ ਨਹੀਂ ਮੈਂ ਐਪ੍ਰਿਲ ਇਹ ਐਪ੍ਰੋਚ ਵੀ ਐਨੇ ਮੈਨੂੰ ਬਹੁਤ ਤੰਗ ਕੀਤਾ ਸੀਗਾ ਤੇ ਉਦੋਂ ਮੈਂ ਤੇ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਉੱਥੇ ਆਰਬੀ ਸਟੇਟ ਉਥੋਂ ਮੈਂ ਆਈਆਂ 20 ਤਰੀਕ ਨੂੰ 16 ਤਰੀਕ ਨੂੰ ਮਜੀਠਾ ਰੋਡ ਜਿਹੜੀ ਉਹ ਵੈ ਨਾ ਚੌਂਕੀ ਉੱਥੇ ਦਿੱਤੀ ਸੀ ਕਿਸੇ ਪੁਲਿਸ ਵਾਲੇ ਨੇ ਸਾਡਾ ਸਾਫ਼ ਨਹੀਂ ਦਿੱਤਾ ਦੋ ਆਏ ਸੀ ਉਸੇ ਵੱਲੇ ਚਲੇ ਗਏ ਵਾਪਸ ਇਹ ਐ ਤੇ ਇਹਨਾਂ ਦੇ ਕਰਜ਼ਾ ਮਾਮਲਾ ਹੈ ਅਸੀਂ ਕੀ ਕਰਨਾ ਚੱਲੋ ਅਸੀਂ ਚੱਲੀਏ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਹਾਂਜੀ ਮੈਂਟਲੀ ਡਿਸਟਰਬ ਹੈ ਨਹੀਂ ਅਸਰ ਇਹਦੀਆਂ ਦਵਾਈਆਂ ਦਵਾਈਆਂ ਚੱਲੀਆਂ ਵਿੱਚ ਮੈਂਟਲੀ ਥੋੜਾ ਡਿਸਟਰਬ ਹੋਏਗਾ ਹੀ ਥੋੜਾ ਬੋਤਾ ਐ ਨਾ ਬੰਦਾ ਮਤਲਬ ਨਹੀਂ ਕਰ ਸਕਦਾ ਮੈਂਟਰੀ ਡਿਸਟਰਬ ਇਹਦੀਆਂ ਦਵਾਈਆਂ ਜੋ ਚੱਲੀਆਂ ਨਸ਼ੇ ਦੀਆਂ ਜਦੋਂ ਇਹਨੂੰ ਪਟਿਆ ਹਸਪੀਟਲ ਦਿਖਾਇਆ ਤੇ ਉਸ ਹਾਲ ਪਰ ਦਵਾਈਆਂ ਚੱਲੀਆਂ ਨਹੀਂ ਫਿਰ ਕੁਝ ਤੇ ਇਫੈਕਟ ਆਂਦਾ ਹੀ ਆ ਨਾ ਰੇਂਜ ਆਉਂਦਾ ਮਾਤਾ ਰਾਣੀ ਦਾ ਉਪਾਸਕਾਂ ਜੈ ਮਾਤਾ ਜੈ ਮਾਤਾ ਦੀ ਬਸ ਜੈ ਮਾਤਾ ਦੀ ਕਹੋ ਜੈ ਸਾਡੇ ਕਮਰੇ ਚ ਨਾ ਟੀਵੀ ਆ ਉਹ ਵੀ ਤੋੜ ਛੱਡਿਆ ਅਸੀਂ ਫੋਨ ਵੀ ਨਹੀਂ ਦੋਨੋਂ ਦਰਾਨੀ ਛਾਣੀਆਂ ਉਧੂਬੱਕ ਕੇ ਬੈਠੇ ਰੰਨੇ ਆ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ ਸ਼ਾਮ ਨੂੰ ਇੰਨਾ ਹਜੂਮ ਲੱਗ ਜਾਂਦਾ ਜਿਸ ਨਾਲ ਕੋਈ ਧਰਮਸਾਲਾ ਹੁੰਦੀ ਆ ਮੇਰਾ ਘਰ ਮੇਰਾ ਘਰ ਘਰ ਨਹੀਂ ਰਿਹਾ ਸਭ ਕੁਝ ਉਥੇ 100 150 ਬੰਦਾ ਕੋਈ ਲੋਬੀ ਚ ਬੈਠਾ ਹੋਇਆ ਕੋਈ ਮੇਰੇ ਡਰਾਇੰਗ ਰੂਮ ਚ ਬੈਠਾ ਲਾ ਕੋਈ ਕਿਤੇ ਅਸੀਂ ਦੋਨੋਂ ਦਾ ਇੱਕ ਕਮਰੇ ਚ ਦੁਬਕ ਕੇ ਬੈਠੇ ਰਹਨੇ ਆ ਮੋਬਾਈਲ ਵੀ ਨਹੀਂ ਜਲਾਣਾ ਕੋਈ ਰੀਲਸ ਵੀ ਨਹੀਂ ਦੇਖਣੀ ਮੇਰੇ ਜੈ ਮਾਤਾ ਦਾ ਗਰੁੱਪ ਦੇਖੋ ਤੇ ਐਨੇ ਉਹਨਾਂ ਦੇ ਵੱਡੇ ਮੇਰੇ ਜਠਾਨੀ ਆ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉਹਨਾਂ ਨੂੰ ਵੀ ਐਨੇ ਗਾਲਾਂ ਗੱਡੀਆਂ ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ ਉਹਨ ਕਹਿੰਦੇ ਸੀ ਜੈ ਮਾਤਾ ਦੀ ਬੋਲੋ ਤੁਸੀਂ ਤੁਹਾਡੇ ਜਿਹੜੇ ਗੁਰੂ ਹੈਗੇ ਉਹਨਾਂ ਨੂੰ ਗਾਲਾਂ ਗੁਲਾਂ ਕੱਢੀਆਂ ਇਹਨਾਂ ਨੇ ਉਹਨਾਂ ਦੇ ਜਿਵੇਂ ਕਰਦੇ ਉਸ ਨਾਮ ਦੇ ਤੌਰ ਤੋਰਪਨ ਕੀਤੀ ਤੋੜ ਨਾਲ ਵੀ ਕਦੀ ਕੁੱਟ ਨਹੀਂ ਹੋਈ ਮੈਂ ਠੁੱਡ ਮਾਰ ਦਸੇਗਾ ਇਸ ਤਰ੍ਹਾਂ ਕਿ ਬਈ ਉਠ ਉਠ ਸਵੇਰੇ ਉਠ ਤੇ ਮੁੱਕ ਮਾਰ ਇੱਕ ਵਾਰੀ ਮੈਂ ਕਿਹਾ ਤੇ ਮੈਂ ਚਲੀਆਂ ਦਿਖਾਣ ਮੇਰੇ ਨੀਲ ਪੈ ਗਿਆ ਮਤਲਬ ਮੇਰੇ ਬਾਂਹ ਦਰਦ ਕੰਦਾ ਜਾ ਜਾ ਸਾਰੀ ਪੁਲਿਸ ਮੇਰੇ ਮਖਰੀਦੀ ਹੋਈ ਆ ਮੈਂ ਮਤਲਬ ਇਹ ਕਹਿੰਦਾ ਵੀ ਮੇ ਕੋ ਧੱਕੇ ਨਾਲ ਪਾਵਰ ਆਟਾਰਨੀ ਸਾਈਨ ਕਰਾਉ ਨਹੀ ਨਹੀ ਭਾਜੀ ਮੇਰੇ ਤੇ ਆਦਮੀ ਦੀ ਡੈਥ ਹੋਈ ਮੈਂ ਤਾਂ ਆਪਣੇ ਆਪ ਚ ਨਹੀਂ ਸੀ ਜੀ ਮੈਨੂੰ ਇਹ ਦੋ ਪੱਲੇ ਇਹਨਾਂ ਕੋਲ ਮੇਰੀ ਪਾਵਰ ਆਟਾਰਨੀ ਸੀ ਮੇਰੇ ਹਸਬੰਡ ਦੇ ਨਾਮ ਤੇ ਕਿਉਂਕਿ ਬੱਚੇ ਚੰਡੀਗੜ੍ਹ ਰਹਿੰਦੇ ਸੀ ਉਹ ਕਹਿੰਦੇ ਸੀ ਮੈਂ ਕੋਈ ਵੀ ਜ਼ਰਾ ਵੇਚ ਨਹੀਂ ਹੁੰਦੀ ਆ ਜਾਂ ਲੈ ਨਹੀਂ ਹੁੰਦੀ ਆ ਤੇ ਇਹ ਲਾ ਲੈਂਦੇ ਸੀ ਆਪਣੇ ਸੇ ਐਸੇ ਇਹਨਾਂ ਦੋਨਾਂ ਬੱਚਿਆਂ ਨੇ ਨਾ ਫਰਵਰੀ ਵਿੱਚ ਨਾ ਫਰਵਰੀ ਵਿੱਚ ਮੇਰੇ ਛੋਟੇ ਬੇਟੇ ਤੇ ਵੱਡੇ ਨੇ ਬਟੇ ਨੇ ਕਿਹਾ ਪਹਿਲੇ ਪਾਪਾ ਦੇ ਨਾਂ ਸੀ ਹੁਣ ਮੰਮੀ ਦੇ ਨਾਂ ਕਰ ਦਈਏ ਤੇ ਚਲੋ ਤੇ ਕਰ ਦਿੱਤੀ ਮੈਂ ਤੇ ਆਪਣੇ ਆਪ ਚ ਨਹੀਂ ਸੀ ਆਪੇ ਮੈਨੂੰ ਕੋਰਟ ਚ ਲੈ ਕੇ ਗਏ ਆਪੇ ਮੇਰੇ ਕੋਲ ਆਪੇ ਨਾਲ ਦੋਨਾਂ ਨੇ ਸਾਈਨ ਕੀਤੇ ਸਭ ਕੁ ਛਾਪੇ ਕੀਤਾ ਮੈਂ ਤੇ ਕੁਛ ਨਾ ਕੋ ਜ਼ਬਰਦਸਤੀ ਨਹੀਂ ਕਰਾਇਆ ਜਿਹੜਾ ਰਹਿ ਰਿਹਾ ਉਹ ਤੁਹਾਡੇ ਨਾਮ ਤੇ ਉਹ ਚਾਰਾਂ ਦੇ ਨਾਮ ਤੇ ਸਾਡੇ ਤੁਹਾਨੂੰ ਜੀ ਲੱਗਦਾ ਕਿ ਇਹ ਇਹਦਾ ਰੁਈਆ ਇਨੇ ਦਿਨਾਂ ਚ ਚੇਂਜ ਹੋ ਗਿਆ ਇਹਦਾ ਕਾਰਨ ਕੀ ਹੈ ਕਿ ਆ ਉਹ ਉਹ ਇਹੋ ਹੀ ਕੰਦਰੰਦਾ ਮੇਰੇ ਗੁਰੂ ਜੀ ਦਾ ਫਰਮਾਨ ਹੈ ਜੈ ਮਾਤਾ ਦੀ ਮੇਰੇ ਗੁਰੂ ਜੀ ਕਾ ਇਹ ਕਹਤੇ ਹੈ ਮੇਰੇ ਗੁਰੂ ਜੀ ਉਹ ਕਹਤੇ ਹਨ ਜੀ ਕੋਣ ਸਾਨੂੰ ਜਾਈ ਅਰੇ ਹਮ ਕਦੇ ਹਮਨੇ ਮਿਲੇ ਹਮ ਤੇ ਕਹਤੇ ਸੰਬਖਾ ਕੰਦਲ ਹੈ ਉਹਨਾਂ ਨੇ ਤਾਂ ਮੇਰੇ ਕੇਕ ਕਟਣ ਆਣਾ ਮੇਰੇ ਬਰਥਡੇ ਦਾ ਮੇਰਾ ਕੇਕ ਕਟਣ ਆਣਾ ਮੇਰੇ ਗੁਰੂ ਜੀ ਨੇ ਮੈਨੂੰ ਤੇ ਦੇਖੋ ਕਿ ਮੈਂ ਇੱਕ ਬੇਵਾ ਮਾਤਾ ਜੀ ਇਹ ਕਹਿੰਦਾ 4 ਦਸੰਬਰ ਨੂੰ ਮੇਰੇ ਗੁਰੂ ਜੀ ਆ ਰਹੇ 4 ਦਸੰਬਰ ਨੂੰ 25 25 ਦਸੰਬਰ ਨੂੰ ਐਦਾ ਪੰਜੇ ਸੌ ਮਨ ਬੜੇ ਹੁੰਦਾ ਹਾਂ ਹਾਂਜੀ ਹਾਂ ਗੁਰੂ ਜੀ ਕਿਤੇ ਆਪਣੇ ਆਪ ਨੂੰ ਤੇ ਨਹੀਂ ਕਹੋਂਦਾ ਇਹ ਨਹੀਂ ਬੱਸ ਐ ਹੋਏ ਕਹਿੰਦਾ ਰਹਿੰਦਾ ਮੇਰੇ ਗੁਰੂ ਜੀ ਮੇਰੇ ਗੁਰੂ ਜੀ ਨੇ ਕਿਹਾ ਜੀ ਅਮਰੀਕਾ ਕਹਿੰਦਾ ਅਮਰੀਕਾ ਤੇ ਆਇਤਾ ਤੇ ਨਹੀਂ ਕਦੀ ਗਿਆ ਫਿਰ ਇਹਨੇ ਐਡਰੈਸ ਦਿੱਤਾ ਹੋਇਆ ਆਪਣੇ ਕਾਡਾਂ ਦੇ ਉੱਪਰ ਕੀ ਪਤਾ ਸਾਨੂੰ ਜੀ ਮੈਂ ਤੇ ਨਾ ਕੋਈ ਕੀ ਪਤਾ ਕੰਦਾ ਮੈਨੂੰ ਗੁਰਗੱਦੀ ਮਿਲ ਜਾਣੀ ਹੈ ਮੇਰੇ ਕੋਲ ਐਨੇ ਬਿਟਕੋਇਨਾਂ ਕੋਈ ਨਹੀਂ ਇਹਦੀ ਮੈਨੂੰ ਲੱਗਦਾ ਇਹ ਇਮੇਜੀਨੇਸ਼ਨਸ ਹੈ ਮਾਤਾ ਜੀ ਜਿਹੜੀ ਜੀਐਮਡੀ ਗੁਰਗੱਦੀ ਦੀ ਗੱਲ ਹੈ ਇਹ ਇਮੇਜੀਨੇਸ਼ਨ ਮਤਲਬ ਮਤਲਬ ਇਹ ਤਾਂ ਦਿਮਾਗ ਦੇ ਆਪਣੇ ਵਿਚਾਰ ਹੈ ਨਾ ਅੱਛਾ ਕਹਾਣੀ ਕਿਉਂਕਿ ਹਰ ਵੇਲੇ ਬਿਟਕੋਇਨ ਦੀ ਸਰ ਮੈਨੂੰ ਕੁਝ ਨਹੀਂ ਪਤਾ ਬਿਟਕੋਇਨ ਹੁੰਦੇ ਕੀ ਹੈ ਮੇਰੇ ਹਸਬੰਦ ਨੇ ਬਿਟਕੋਇਨ ਕਿਤੇ ਖਰੀਦੇ ਸੀ ਕਿਤੇ ਕਦੀ ਵੀ ਨਹੀਂ ਕਦੀ ਵੀ ਨਹੀਂ ਉਹ ਤਾਂ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ ਉਹਨਾਂ ਨੂੰ ਖਦਾ ਹੀ ਨਹੀਂ ਸੀ ਕਿ ਕਦੀ ਮੈਂ ਸ਼ੇਅਰ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਝ ਕਰਾਂ ਉਹਨਾਂ ਨੇ ਕਦੀ ਨਹੀਂ ਕੁਝ ਕੀਤਾ ਜੀ ਮੈਰਿਡ ਹੈ ਵਾਈਫ ਵੀ ਆਦੀ ਚਲੀ ਗਈ ਦੀ ਐਦਾ ਵੀਰ ਐਸੀ 2010 ਵਿੱਚ ਇਹਦੀ ਕੋਈ ਬੇਟੀ ਹੈਗੀ ਇੱਕ ਬੇਟੀ ਹੀ ਹੈ ਛੋਟੀ ਜਿੱਦਾਂ ਕਿ ਇਹ ਲੋਕਾਂ ਨੂੰ ਸ਼ਰਾਪ ਦੇਂਦਾ ਰਹਿੰਦੇ ਕਿ ਮੈਂ ਤੁਹਾਨੂੰ ਸ਼ਰਾਪ ਦੇਣਾ ਤੁਹਾਡੇ ਘਰ ਬੇਟੀ ਹੋਵੇ ਤੇ ਹੁਣ ਇਹ ਉਹਦੀ ਥੋੜੇ ਦਿਨ ਪਹਿਲੇ ਹੀ ਹੁਣੇ ਮੇਰੇ ਕੋਲ ਹੈਗੀ ਹੈ ਪ੍ਰੂਫ ਹੈ ਮੇਰੇ ਕੋਲ ਉਹ ਕਹਿੰਦਾ ਵੇ ਕਿ ਮੈਂ ਆਪਣੀ ਬੇਟੀ ਦੇ ਟੁਕੜੇ ਟੁਕੜੇ ਕਰ ਦਿੱਤੇ ਸੀ ਛੋਟੇ-ਛੋਟੇ ਟੁਕੜੇ ਇਹਦੀ ਕੋਈ ਆਪ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਪ ਦੇਣ ਦੇ ਕਿ ਅਰੇ ਨਹੀਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਨਹੀਂ ਆ ਬੇਟੀ ਹੈਗੀ ਹੈ ਇੱਕ 10 ਸਾਲ ਦੀ ਹੈ ਵਾਈਫ ਛੱਡ ਕੇ ਗਈ ਕਾਰ ਵਾਈਫ ਛੱਡ ਬਸ ਉਹਦੇ ਨਾਲ ਵੀ ਇਸ ਤਰ੍ਹਾਂ ਹੀ ਸੀ ਉਹਦੇ ਆ ਵੀ ਸਾਰਾ ਕੁਝ ਖਾ ਪੀ ਗਿਆ ਉਹਦਾ ਵੀ ਸਾਰੇ ਉਹ ਬੜੇ ਅੱਛੇ ਘਰ ਦੀ ਸੀ ਕਲਿਆਣ ਦੀ ਸੀਗੀ ਉਹ ਦੇਖਿਆ ਗਿਆ ਇੰਡੀਆ ਨਹੀਂ ਸੀ ਮਾਤਾ ਜੀ ਮਾਤਾ ਜੀ ਕੀ ਮਸਲਾ ਹੈ ਬਹੁਤ ਰਾਤੋਂ ਅਗਸਤਾ ਹੈ ਜਿਹੜੀ ਜ਼ਮੀਨ ਜਾਇਦਾਦ ਹੱਕ ਉਹ ਦੇ ਉਹ ਖੋਣਾ ਚਾਹੁੰਦਾ ਤੁਹਾਡੇ ਕੋਲ ਤੁਹਾਡਾ ਤੁਹਾਡੇ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ ਨਹੀਂ ਉਹ ਉਹ ਹਾਂ ਕੰਦਾ ਮੈਨੂੰ ਮੈਂ ਦੇ ਦੇ ਮੈਨੂੰ ਮਨੂੰ ਮੈਨੂੰ ਆਪਣੇ ਮਤਲਬ ਮੇਰੇ ਹਿੱਸੇ ਦਿਓ ਤੇ ਬਾਕੀ ਮੈਂ ਕਹਾਂ ਮੈਂ ਤੇ ਉਹਨੂੰ ਛੋਟਿਆਂ ਨੂੰ ਵੀ ਤੇ ਦੇਣਾ ਨਾ ਤੁਸੀਂ ਆਪਚ ਆਰਾਮ ਨਾ ਲਵੋ ਉਹ ਉਹਨੂੰ ਹੈਗਾ ਮੈਨੂੰ ਇੱਕ ਵਾਰੀ ਮੈਂ ਹੜਪ ਲਾਵਾਂ ਬਸ ਮਾਤਾ ਜੀ ਕਿੰਨੇ ਅਮਰੀਕਾ ਰਹਿ ਕੇ ਆਇਆ ਅਮਰੀਕਾ ਅਰੇ ਜ਼ਿੰਦਗੀ ਚ ਨਹੀਂ ਗਿਆ ਕ ਅਮਰੀਕਾ ਪਤਾ ਯੇ ਰਾਤ ਮਸਲਾ ਆ ਉਕੀ ਹੋਇਆ ਸੀ ਕਦੋਂ ਰਾਤੀ ਹਾਂ ਰਾਤੀ ਐਸੀ ਨਾ ਇਹ ਰਾਤ ਦੀ ਦਾ ਮਾਫੀਨਾਮਾ ਹੋ ਰਿਹਾ ਰਾਤੀ ਐ ਅਸੀਂ ਸਾਰੇ ਬੈਠੇ ਸੀ ਆਪਣੇ ਮੇਰੇ ਮਾੜੇ ਜੀ ਇਹਦਾ ਦਿਖਾ ਦਿਓ ਅੱਜ ਫੜ ਕੇ ਦਿਖਾ ਦਿਓ ਸਾਰਿਆਂ ਨੂੰ ਦਿਖਾ ਦਿਓ ਰਾਤੀ ਕੀ ਹੋਇਆ ਜੀ ਆ ਦੱਸੋ ਰਾਤੀ ਦੱਸਣੀ ਆ ਮੈਂ ਰਾਤੀ ਹਮ ਅਸੀਂ ਨਾ ਆਪਣੇ ਮੈਂ ਮਾਇਕੇ ਆ ਤੇ ਮਾਇਕੇ ਤੋਂ ਨਾ ਮੈਂ ਕਿੰਨੇ ਸਖਸ਼ ਸੀ ਐ ਦੱਸਣੀ ਆ ਤੁਹਾਨੂੰ ਮਾਇਕੇ ਅਸੀਂ ਸਾਢੇ 10 ਖਾਣਾ ਖੁਣਾ ਸਿਖਾਈ ਰਹੇ ਸੀ ਤੇ ਦਰਵਾਜ਼ਾ ਬੰਦ ਸੀ ਤੇ ਅਨ ਦਰਵਾਜ਼ਾ ਖੋਲੇ ਇੱਕਦਮ ਅੰਦਰ ਤੇ ਦੋ ਨਾਲ ਉਹ ਇਹ ਗਨਮੈਨ ਵਿਚੇ ਨਾਲ ਹੀ ਖੜੇ ਆਦੇ ਤੇ ਆਓ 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 ਉਹ ਕੰਦੇ ਆਪਣਾ ਤੁਸੀਂ ਕਿਸ ਤਰ੍ਹਾਂ ਆਇਓ ਕਿਸਾਨੀ ਅਸੀਂ ਇਹਨੇ ਗਨਮੈਨ ਦੀ ਉਹ ਲਈਤੀ ਪਿਸਟਲ ਤੇ ਮੈਂ ਅਸੀਂ ਕਹਾ ਸਾਰਿਆਂ ਸੇ ਡਰ ਗਏ ਸਾਰਿਆਂ ਨੇ ਕਿਹਾ ਵੀ ਚਲੋ ਬਾਹਰ ਚਲੋ ਤੁਸੀਂ ਇੱਥੇ ਕਿਸ ਤਰ੍ਹਾਂ ਬਿਨਾ ਇਜਾਜ਼ਤ ਤੋਂ ਸਾਡੇ ਘਰ ਆ ਗਏ ਹੋ ਸਾਰੇ ਨੇ ਪੁੱਛਿਆ ਨੂੰ ਤੁਸੀਂ ਕਿਸਾ ਬਿਨਾ ਇਜਾਜ਼ਤ ਅੰਦਰ ਆ ਗਏ ਹੋ ਜਾਂ ਕਿਸਾ ਬਾਹਰ ਨਿਕਲੋ ਬਾਹਰ ਨਿਕਲੋ ਤੇ ਸਾਨੂੰ ਤੇ ਆਪਸ ਦਾ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੋਲੀ ਨਾਲ ਕੋਈ ਮਾਰ ਦੇਵੇ ਫਿਰ ਬਾਹਰ ਜਾ ਕੇ ਇਹਨਾਂ ਦਾ ਆਪਚ ਹੋਇਆ ਫਿਰ ਇਹਨੇ ਉਥੇ ਲੈ ਗਏ ਪੁਲਿਸ ਆਈ ਪੁਲਿਸ ਫਿਰ ਇਹਨਾਂ ਨੂੰ ਉਥੇ ਲੈ ਗਏ ਕੀ ਆਖੀ ਤੁਹਾਨੂੰ ਆ ਕੇ ਕੀ ਕਿਹਾ ਮੈਨੂੰ ਆ ਕੇ ਇਹ ਕਿਹਾ ਕਿ ਬਸ ਉਹ ਤੁਸੀਂ ਦੋ ਪੇਪਰ ਸਾਈਨ ਨਹੀਂ ਨ ਕੀਤਾ ਤੇ ਸਾਈਨ ਕਰੋ ਸਾਈਨ ਕਰੋ ਚੱਕਾਂ ਤੇ ਦੇਉ ਜਿਹੜੇ ਚੈੱਕ ਸਾਈਨ ਕਰਨੇ ਆਸਦੇ ਸੀ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਤਮਕੀਨ ਹਾਂ ਬੰਦੂ ਹਾਂਜੀ ਹਾਂਜੀ ਉਹ ਵੀ ਕੀਤਾ ਇਹਨੇ ਬੰਦੂ ਕੋਤੀ ਜੋ ਹੋਲੀ ਗਨ ਮੈਂਦੀ ਹਾਂਜੀ ਤੇ ਉਹਦੀ ਫੋਟੋ ਦੋ ਗਨ ਮੈਂ ਸੀ ਇੱਕ ਪ੍ਰੈਸ ਰਿਪੋਰਟਰ ਸੀ ਇੱਕ ਡਰਾਈਵਰ ਸੀ ਤੇ ਇੱਕ ਕਸਮ ਯੋ ਆਪਸੀ ਨਾ ਕਿਸੇ ਮਸਲੇ ਕਿਤੇ ਰਿਪੋਰਟਰ ਦਾ ਕਿਹਦੇ ਹਾਂ ਕਿੱਥੋਂ ਦਾ ਮਸਲਾ ਕਿੱਥੇ ਹੋਇਆ ਇਹ ਪਟੇਲ ਚੋਂ ਪ੍ਰੈਸ ਰਿਪੋਰਟਰ ਦਾ ਕੀ ਰੋਲ ਸੀ ਉਹਨੇ ਵੀ ਕੁਝ ਕੀਤਾ ਪਟੇਲ ਨਾ ਨਾ ਪਟੇ ਉਹ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਪ੍ਰੈਸ ਰਿਪੋਰਟਰ ਹੋਏਗਾ ਉਹ ਤੇ ਮੈਂ ਕਈ ਵਾਰੀ ਘਰ ਦੇਖਿਆ ਆਪਣੇ ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਕਈ ਵਾਰੀ ਅੰਦਰ ਬਾਹਰ ਜਾਉ ਤੇ ਹੁੰਦਾ ਸੀ ਉੱਥੇ ਤੇ ਨਾਮ ਅਨਾਮ ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾ ਵੱਲੋਂ ਮੈਨੂੰ ਕੋਈ ਦਵਾਈਆਂ ਖਵਾਈ ਜਾਂਦੀ ਹੈ ਜਿਸ ਕਰਕੇ ਬੱਚੇ ਦਵਾਈਆਂ ਸਿਰਫ ਪਾਟਿਆ ਹਸਪੀਟਲ ਵਾਲਿਆਂ ਨੇ ਜੜੀਆਂ ਦਿੱਤੀਆਂ ਸੀ ਉਹ ਹੀ ਹਨ ਖਵਾਉਂਦੀ ਸਮਾਂ ਉਹ ਹੀ ਖਵਾਉਣੀਆਂ ਸੀ ਮਾਤਾ ਰਾਣੀ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਹੀ ਪੂਜਦਾ ਜੈ ਮਾਤਾ ਦੀ ਜੈ ਮਾਤਾ ਦੀ ਕੜੀ ਮਾਤਾ ਰਾਣੀ ਨੂੰ ਪੂਜਦਾ ਕੁਝ ਵੀ ਗ੍ਰਹਿ ਵਗੈਰਾ ਕਦੀ ਜੈ ਮਾਤਾ ਦੀ ਤਾਂ ਮਾਤਾ ਸ਼ੇਰ ਮੈਂ ਨੂੰ ਤੇ ਅਦੇ ਕਮਰੇ ਸ਼ੇਰਨੀ ਵਾਲੀ ਮਾਤਾ ਜੀ ਕਹਿੰਦਾ ਕੀ ਪਤਾ ਦੀ ਕਹਾ ਇਹਦੀ ਕੀ ਪਤਾ ਕੜੀ ਮਾਤਾ ਕੀ ਹੈ ਲੇਕਿਨ ਮੈਂ ਅਦੇ ਕਮਰੇ ਚ ਕਦੀ ਅੱਜ ਤੱਕ ਪੈਰ ਨਹੀਂ ਪਾਇਆ ਮੈਨੂੰ ਮੈਨੂੰ ਕਹਿੰਦਾ ਕਿ ਤੂੰ ਚੀਰ ਨੂੰ ਹੱਥ ਲਾਵੇਂਗੇ ਉਹ ਸ਼ੁੱਧਾ ਸੁੱਟ ਦਿੰਦਾ ਸੀ ਬਾਹਰ ਦੇਖੀ ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਹੈ ਹਾਂਜੀ ਹਾਂਜੀ ਮਾਰਦਾ ਕੁੱਟਦਾ ਹੈ ਪਰ ਦੂਜੇ ਭਗਵਾਨਾਂ ਮਾਤਾ ਨੂੰ ਮਾਰਦੇ ਬੱਸ ਇਹੋ ਇਹਨਾਂ ਜੈ ਮਾਤਾ ਦੀ ਜੈ ਮਾਤਾ ਮਾਰਨ ਕੋਈ ਪੈਰੀ ਹੱਥ ਨਾ ਹਾਂ ਉਹ ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਣ ਆਉਂਦੇ ਆ ਜਿਹੜੇ ਮਤਲਬ ਪੂੜੀਆਂ ਪਾੜੀਆਂ ਉਹਨਾਂ ਦੇ ਤਾਂ ਸਭ ਦੇ ਪੈਰੀ ਹੱਥ ਲਾਂਦਾ ਤੇ ਮੈਨੂੰ ਤਾਂ ਡੈਂ ਡੈਂ ਕਹਿੰਦਾ ਉਹ ਛੋਟੇ ਛੋਟੀਆਂ ਉਹ ਕੰਜਕਾਨੀਆਂ ਨਾ ਜੜੀਆਂ ਉਹਨਾਂ ਕੋਲੋਂ ਕਹਿੰਦਾ ਮੈਂ ਕਹ ਤੂੰ ਕਾ ਕੇ ਐਨੀ ਵੱਡੀ ਐਨੀ ਜ਼ੋਰ ਦੀ ਨਾ ਗਿਆ ਕਾ 4 ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਨੇ ਆ ਤੂੰ ਮੂੰਹ ਚ ਕਿਆ ਕੰਦਾ ਜੋ ਮੇਰੇ ਕੋ ਮਾਤਾ ਰਾਣੀ ਕਾ ਨਾਮ ਨਹੀਂ ਲੈਣੇ ਦਿੱਤੇ ਬੋਲੋ ਕੌਣ ਹੈ ਸੌਰੀ ਦੁਨੀਆ ਜੜੀ ਵੀ ਉਥੇ ਪੂੜੀ ਡੈਨ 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 ਉਹ ਮੇਰੇ ਕੋ ਵੀਡੀਓ ਵੀ ਗਈ ਸੀ ਪਤਾ ਨਹੀਂ ਉਹ ਕਿਸਾ ਡਿਲੀਟ ਹੋ ਗਈ ਹੈ ਮੇਰੇ ਮਨ ਤੇ ਹੀ ਲੱਗਦਾ ਇਹ ਸਭ ਕਿਉਂ ਕਰਨਾ ਚਾਹੁੰਦਾ ਹੈ ਇਹ ਨਾ ਪੈਸਾ ਆ ਫੇਮਸ ਹੋਣਾ ਚਾਹੁੰਦਾ ਹੈ ਬਸ ਕਿ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ ਲੇਕਿਨ ਚੰਡੀਗੜ੍ਹ ਦੇ ਰਾਜ ਕੀ ਕੀਤਾ ਉਹ ਦੱਸੋ ਚੰਡੀਗੜ੍ਹ ਮੈਂ ਕਹਿੰਦਾ ਚੰਡੀਗੜ੍ਹ ਦੇ ਨਾਲ ਕਹਿੰਦਾ ਮੈਂ ਚੰਡੀਗੜ੍ਹ ਤੇ ਰਾਜ ਕੀਤਾ ਰਾਜਾ ਸੀ ਮੈਂ ਚੰਡੀਗੜ੍ਹ ਦਾ ਤੇ ਮੈਂ ਕਿਹਾ ਆਇਆ ਤੇ ਤੂੰ ਤੂੰ ਭੁੱਖਾ ਹੋ ਕੇ ਸੀ 10000 ਰੁਪਏ ਤੇ ਮੈਂ ਤੇ ਉਮਰ ਕਿੰਨੀ ਹੈ ਰਕੇਸ਼ ਤੇ ਹਨ ਇਹਦਾ 5 12 1981 ਇਹਨੇ ਇੱਕ ਆਪਣਾ ਫੇਕ ਆਈਡੀ ਕਾਰਡ ਆਧਾਰ ਕਾਰਡ ਬਣਾਇਆ ਜਿਸ ਦੇ ਵਿੱਚ 2000 ਦਾ ਬਰਥ ਰੱਖਿਆ ਤੇ ਕਹਿੰਦਾ ਕਿ ਮੈਂ ਮੇਰਾ ਵਿਆਹ ਹੋਣਾ ਹੈ ਮੈਂ 4 ਸਾਲ ਤੋਂ ਕੁੜੀ ਨੂੰ ਹੱਥ ਨਹੀਂ ਲਾਇਆ ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ ਪਰ ਦੂਸਰੇ ਪਾਸੇ ਇਹਦਾ ਵਿਆਹ ਵੀ ਹੋਇਆ ਹੋਇਆ ਹੈ ਇਹਦਾ ਵਿਆਹ 2010 ਚ ਹੋਇਆ ਸੀਗਾ ਆ 7 ਸਾਲ 2017 ਦੇ ਵਿੱਚ ਇਹਦੀ ਵਾਈਫ ਫੁਗਾਈ ਸੀ ਤੇ ਉਹ ਵੀ ਦੁਖੀ ਹੋ ਕੇ ਗਈ ਸੀ ਕਿਉਂਕਿ ਆ ਉਹਦਾ ਵੀ ਸਾਰਾ ਪੈਸਾ ਇਹਨੇ ਖਾ ਪੀ ਛੱਡਿਆ ਉਹਦਾ ਵੀ ਸਾਰਾ ਪੈਸਾ ਭਾਰਤ ਚੋਂ ਬਾਹਰ ਕਿਤੇ ਗਿਆ ਹੈ ਕਿਤੇ ਵੀ ਕਦੇ ਨਹੀਂ ਗਿਆ ਕਦੇ ਨਹੀਂ ਗਿਆ ਸਵਾ ਸਾਲ ਟਿਕਟ ਸਾਤੇ ਕਿਤੇ ਨਹੀਂ ਗਿਆ ਇਹਦੀ ਫੈਮਲੀ ਚਲੀ ਗਈ ਹੈ ਫੈਮਲੀ ਕਿਸੇ ਦੇ ਕੋਲ ਵੀ ਰਹਿ ਰਹੀ ਹੈ ਟਿਕਿੰਗ ਦੇ ਨਾਮ ਕਿਥੋਂ ਆ ਗਿਆ ਇਹਨੇ ਆਪੇ ਬਣਾਇਆ ਦਾ ਮੈਂ ਥੋੜਾ ਪਾਇਆ ਦਾ ਨਾਮ ਰਾਜਾ ਟਿਕਿੰਗ ਦਾ ਕਿਤਨਾ ਨਾਮ ਆਧਾਰ ਕੱਢਵਾਇਆ ਗਿਆ ਉਹ ਜਗਾ ਭਗਵਾਨਾਂ ਦੀਆਂ ਬੇਦਬੀਆਂ ਕਰ ਰਿਹਾ ਹੈ ਗਾਲਾਂ ਤੱਕ ਕੱਢ ਰਿਹਾ ਹੈ ਸਤਿਮੰਦੇ ਬੋਲ ਸਰ ਉਹ ਤਾਂ ਘਰ ਵੀ ਬੋਲਦਾ ਹੈ ਉਹ ਭਗਵਾਨ ਵਿਸ਼ਨੂ ਨੂੰ ਭਗਵਾਨ ਸ਼ਿਵ ਜੀ ਨੂੰ ਮੈਂ ਉਹਨਾਂ ਦਾ ਬੋਦਾ ਫੜ ਕੇ ਆ ਕਰਾਂਗਾ ਸਾਰਿਆਂ ਨੂੰ ਹਾਂਜੀ ਤੇ ਅਬ ਮੈਂ ਕਹਿੰਨੀ ਆ ਮਗਰ ਹਾਏ ਭਗਵਾਨ ਜੀ ਮਾਫ ਕਰਨਾ ਇਹਨੂੰ ਮਾਹ ਵਾ ਨਾ ਇੱਕ ਮਾਹ ਇੱਕ ਵਾਰ ਜਿਹੜਾ ਇੱਕ ਨਵਾਂ ਆਧਾਰ ਕਾਰਡ ਬਣਾਇਆ ਗਿਆ 2017 ਦੀ ਜਾਣਕਾਰੀ ਕੀ ਤੁਹਾਨੂੰ ਮੈਨੂੰ ਨਹੀਂ ਪਤਾ ਮੈਨੂੰ ਠੀਕ ਹੈ ਜੀ ਤਾਂ ਦੀਆਂ ਵੀਡੀਓ ਸਾਹਮਣੇ ਆਂਦੀਆਂ ਮਾਨੂੰ ਕਿੰਨੇ ਦੁੱਖ ਹੁੰਦਾ ਹੈ ਬਹੁਤ ਪਤਾ ਕੀ ਹੈ ਮੈਂ ਤੇ ਤੁਹਾਡਾ ਚਲੋ ਹੋਰ ਹੀ ਆਉ ਜਿੱਦਾਂ ਮੈਂ ਜੀ ਹਾਂ ਜੀ ਮੈਂ ਮੈਂ ਐਸੇ ਕਰਕੇ ਮਤਲਬ ਕਿ ਤਲਝੀ ਰਹੀ ਕਿ ਬਚਲ ਅਬ ਬੱਚਾ ਮੈਨੂੰ 4 ਸਾਲ ਸੁੱਕ ਨਾਲ ਸੁੱਕ ਸੁੱਕ ਕੇ ਲਿੱਤਾ ਸੀ ਨੰਗੇ ਪੈਰੀ ਮੈਂ ਮਾਤਾ ਤੇ ਗਈ ਸੀ ਤੁਹਾਨੂੰ ਲੈਣ ਵਸਤੇ ਨਹੀਂ ਗਿਆ ਬਰ ਅੱਛਾ ਅੱਛਾ ਮਾਤਾ ਜੀ ਤੁਸੀਂ ਦਿਲ ਛੋਟਾ ਨਾ ਕਰੋ ਮਾਤਾ ਜੀ ਪਾਣੀ ਦੇ ਮਾਤਾ ਸ਼ਾਸ਼ਨ ਕਰਦੇ ਨੇ ਮੇਰੇ ਛੋਟੇ ਬੇਟੇ ਨੂੰ ਬੜੀਆਂ ਧਮਕੀਆਂ ਲਾਉਂਦਾ ਹੈ ਬਹੁਤ ਧਮਕੀਆਂ ਨੂੰ ਲਾਉਂਦਾ ਕਦੀ ਉਹ ਕਹਿੰਦਾ ਕਿ ਕਿ ਤੂੰ ਤੇਰੇ ਪੁੱਤਰ ਨੂੰ ਛੋਟੇ ਨੂੰ ਲਖਵਾ ਹੋਇਆ ਮੈਂ ਕਿਹਾ ਮੈਂ ਕਿਉਂ ਆਪਣੇ ਮੂੰਹ ਨੂੰ ਕਹਿਣਾ ਮੈਂ ਆਪਣੇ ਮੂੰਹ ਚੋਂ ਨਾ ਤੈਨੂੰ ਕੁਝ ਕਹਿਣਾ ਨਾ ਉਹਨੂੰ ਬਾਸੀ ਦੇਣੀ ਆ ਮੈਂ ਕਿਸੇ ਨੂੰ ਬਾਸੀ ਨਹੀਂ ਦੇਣੀ ਮੈਂ ਤੈਨੂੰ ਪ੍ਰਸ਼ਾਸਨ ਕੋ ਮਾਤਾ ਜੀ ਦੇ ਰਿਹਾ ਹੈ ਕਹਿ ਰਿਹਾ ਹੈ ਕਿ ਮੇਰੇ ਕੋਲ 500 ਕਰੋੜ ਰੁਪਏ ਤੋਂ ਉੱਤੇ ਪੈਸਾ ਹੈ। ਕਿਆ ਇਦਾਂ ਦੀ ਕੋਈ ਗੱਲਬਾਤ ਹੈ? ਜੀ ਦੇਖੋ 500 ਕਰੋੜ ਹੋਵੇ ਤਾਂ ਫਿਰ ਮੈਨੂੰ ਰਾਤੀ ਕਿਉਂ ਆਵੇ ਲੈਣ ਵਸਤੇ ਪੈਸਾ। ਮਤਲਬ ਇਹ ਵੀ ਵੀਡੀਓ ਜਿਹੜੀ ਹੈ ਵਾਇਰਲ ਹੋਣਦੀ ਹੈ ਜਿਹਦੇ ਵਿੱਚ ਉਹ ਬੜੀ ਮੰਮਾ ਜਿਹੜੇ ਨੇ ਉਹ ਕਹਿੰਦੇ ਵੀ ਇਹ ਸਾਰਾ ਪੈਸਾ ਜਿਹੜਾ ਹੈ ਉਹ ਰਾਜੇ ਦਾ ਹੈ ਤੇ ਉਹ ਬੀਐਫਸੀ ਦਾ ਜਿਹੜਾ ਬੜੀ ਮੰਮਾ ਕੌਣ? ਬੜੀ ਮੰਮਾ ਕੌਣ? ਬੜੀ ਮੰਮਾ ਮੇਰੀ ਜਠਾਨੀ ਹੈ। ਉਹ ਮੇਰੀ ਜਠਾਨੀ ਹੈ। ਉਹਨਾਂ ਦੇ ਹਸਬੰਡ ਦੀ ਡੈਥ 1990 ਚ ਹੋਈ ਸੀ। ਉਦੋਂ ਉਹਨਾਂ ਦੀਆਂ ਬੇਟੀਆਂ ਛੋਟੀਆਂ ਉਦੋਂ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ ਭਾਬੀ ਸਾਡੇ ਨਾਲ ਹੀ ਮਤ ਫਿਰ ਮੇਰੇ ਹਸਬੰਦ ਨੇ ਪੜਾਇਆ ਲਿਖਾਇਆ ਵਿਆਹ ਕੀਤਾ ਸਭ ਕੁਝ ਕੀਤਾ ਤੇ ਹੁਣ ਉਹ ਇਸ ਵੱਲੇ ਘਰ ਰਗਿਆ ਤੇ ਉਹਨਾਂ ਨੂੰ ਜੋ ਗੱਲ ਕਰ ਰਹੇ ਹੋ ਤੁਹਾਡੇ ਗਲਾਵ ਬੋਲ ਰਹੇ ਆ ਪਰ ਉਹ ਉਹਨਾਂ ਨੂੰ ਜੋ ਕੋ ਕਹਿਣਗੇ ਉਹ ਤੇ ਦੂਰ ਵੀ ਨਹੀਂ ਸਕਦੇ ਉਹ ਤੇ ਬਾਥੂ ਵੀ ਬੋਕਰ ਨਾ ਜਾਂਦੇ ਉਹਨਾਂ ਮੈਨੂੰ ਨਹੀਂ ਪਤਾ ਸਾਰੇ ਦੇ ਕੋਲ ਹਾਂਜੀ ਹਾਂ ਬਹੁਤ ਜਿਆਦਾ ਲੱਗਿਆ ਉਹਨਾਂ ਨੂੰ ਥਮਕਾਇਆ ਗਿਆ ਜੋ ਉਹਦਾ ਸਾਥ ਹਾਂ ਜੋ ਉਹਨਾਂ ਨੂੰ ਇੰਨੇ ਜੋ ਗਿਆ ਉਹਨਾਂ ਨੇ ਕਿਹਾ ਤੋਣਾ ਮੈਂ ਲਾਈ ਕੇ ਮੰਗ ਕਰਦੇ ਹਾਂ ਕੀ ਕਿ ਮਤਾਂ ਜਦੋਂ ਚਾਹੋ ਪ੍ਰਸ਼ਾਸਨ ਨੂੰ ਕੀ ਮਤਾਂ ਮਾਤਾ ਜੀ ਆਸੇ ਮੈਂ ਨਿਆਂ ਮਿਲਿਆ ਨੂੰ ਸਮਝ ਆਵੇ ਅਕਲ ਆਵੇ ਆਪਣਾ ਜੋ ਹੈ ਬੇਫਜ਼ੂਲ ਦੀਆਂ ਕਰਤਾ ਪਿਆ ਨਾ ਕਰਨ ਇਹਦੇ ਬਰਬਾਦੀ ਕਰ ਰਿਹਾ ਨਾ ਕਰੇ ਬਸ ਅੱਛਾ ਮਾਤਾ ਇੱਕ ਹੋਰ ਸਵਾਲ ਹੈ ਜਿਸ ਤਰੀਕੇ ਨਾਲ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਪਰਮਾਤਮਾ ਨੂੰ ਮੰਨ ਮੰਨ ਸਭ ਨੂੰ ਵੀ ਪਰਮਾਤਮਾ ਨੂੰ ਮੰਨ ਰਿਹਾ ਪਰ ਪਰਮਾਤਮਾ ਨੂੰ ਗਾਲ੍ਹਾਂ ਕੱਢ ਰਿਹਾ ਇਹਨੂੰ ਕਿਵੇਂ ਵੇਖੋ ਉਹ ਸਿਰਫ ਜੈ ਮਾਤਾ ਦੀ ਨੂੰ ਮੰਨਦਾ ਜੈ ਮਾਤਾ ਨੂੰ ਕਿਉਂਕਿ ਜੜੀਆਂ ਵੀ ਸ਼ੇਰ ਜੈ ਮਾਤਾ ਸ਼ੇਰ ਮਤਲਬ ਮਾਤਾ ਵੈਸ਼ਨੋ ਦੇਵੀ ਨਹੀਂ ਪਰ ਉਹ ਕਹਿੰਦਾ ਮੈਂ ਹਰ ਭਗਵਾਨ ਦੀ ਮਾਤਾ ਨੂੰ ਜੈ ਮਾਤਾ ਦੀ ਕਹਿੰਦਾ ਹਰ ਪ੍ਰਮਾਤਮਾ ਜਿਹੜਾ ਉਹ ਫਿਰ ਵੀਡੀਓ ਨਹੀਂ ਬੰਦਾ ਪਤਾ ਕਿ ਮੈਂ ਵੀਡੀਓ ਨਹੀਂ ਨਹੀਂ ਦੇਖਦੀ ਕਹਿੰਦੀ ਕਿ ਮੈਂ ਪ੍ਰੈਸ਼ਰ ਵਿੱਚ ਜੋ ਅਪੀਲ ਕਰਨਾ ਚਾਹੁੰਦੇ ਹੋ ਮੈਂ ਅਪੀਲ ਕਰਨਾ ਚਾਹੁੰਦੀ ਆ ਕਿ ਨਿਆਂ ਦਿੱਤਾ ਜਾਵੇ ਮੈਨੂੰ ਬਸ ਮਾਤਾ ਜੀ ਠੀਕ ਹੈ ਠੀਕ ਹੈ ਠੀਕ ਹੈ ਮਾਤਾ ਜੀ ਠੀਕ ਹੈ ਬੈਠੇ ਰਹੋ